ਕਲਗੀਧਰ ਪਾਤਸ਼ਾਹ ਨੂੰ ਕਲਗੀਆਂ ਵਾਲਾ ਕਹਿੰਦੇ ਆ। ਕਲਗੀਆਂ ਹੋਰਾਂ ਨੇ ਵੀ ਲਾਈਆਂ ਨੇ, ਪਰ ਜਿਹੜਾ ਕਲਗੀਧਰ ਲਕਬ ਹੈ ਜਾਂ ਕਲਗੀਆਂ ਵਾਲਾ, ਇਹ ਸਿਰਫ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਲਈ ਰਾਖਵਾਂ ਹੈ। ਕਲਗੀਧਰ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਨੇ। ਜਿੱਦਣ ਬਾਟਾ, ਬਾਟੇ ਦਾ ਸਿਧਾਂਤ ਸਮਝਿਓ। ਬਾਟਾ ਜਿਹੜਾ ਸੀ ਨਾ, ਬਾਟਾ ਸਰਬ ਲੋਹ ਦਾ, ਤੇ ਸਰਬ ਲੋਹ ਦੇ ਬਾਟੇ ਦੇ ਵਿੱਚ ਪੰਜ ਬਾਣੀਆਂ, ਪੰਜ ਪਿਆਰੇ, ਤੇ ਸਰਬ ਲੋਹ ਦੇ ਬਾਟੇ ਦੇ ਵਿੱਚ ਦੋ ਧਾਰਾ ਖੰਡਾ, ਤੇ ਫਿਰ ਪਾਤਸ਼ਾਹ ਨੇ ਅੰਮ੍ਰਿਤ ਦਿੱਤਾ। ਅੱਜ ਜਿਨ੍ਹਾਂ ਗੁਰਮੁਖਾਂ ਨੇ ਛਕਿਆ ਹੈ ਅੰਮ੍ਰਿਤ, ਉਹ ਜਾਣਦੇ ਨੇ। ਅੱਜ ਵੀ ਜਦੋਂ ਬਾਟੇ ਤੋਂ ਸਾਨੂੰ ਅੰਮ੍ਰਿਤ ਛਕਾਉਂਦੇ ਨੇ ਗੁਰੂ ਰੂਪ ਪੰਜ ਪਿਆਰੇ, ਤਾਂ ਇੱਕ ਤਾਂ ਇੱਕੋ ਹੀ ਬਾਟੇ ਦੇ ਵਿੱਚੋਂ ਸਾਰਿਆਂ ਨੂੰ ਛਕਾਇਆ ਜਾਂਦਾ ਹੈ। ਫਿਰ ਜਦੋਂ ਅਸੀਂ ਅੰਮ੍ਰਿਤ ਛਕ ਰਹੇ ਹੁੰਨੇ ਹਾਂ ਬੀਰ ਰਸ ਦੇ ਵਿੱਚ, ਤੇ ਸਾਡੇ ਹੱਥਾਂ ਦੇ ਵਿੱਚੋਂ ਕੁਛ ਅੰਮ੍ਰਿਤ ਇੱਕ ਹੇਠਾਂ ਬਾਟਾ ਪਿਆ ਹੁੰਦਾ ਵਾ, ਉਹ ਉਹਦੇ ਵਿੱਚ ਚਲਾ ਜਾਂਦਾ ਹੈ। ਤੇ ਸਾਡੀ ਇਹ ਮਰਿਆਦਾ ਹੈ। ਉਹ ਜਿਹੜਾ ਅੰਮ੍ਰਿਤ ਹੈ ਫੇਰ ਉਹ ਵੀ ਇੱਕ ਬਾਟੇ ਦੇ ਵਿੱਚ ਪਾ ਕੇ ਤੇ ਸਾਰਿਆਂ ਦੇ ਮੂੰਹ ਨੂੰ ਲਾਇਆ ਜਾਂਦਾ। ਇਹ ਗੁਰੂ ਦੀ ਸਿੱਖਿਆ। ਗੁਰਮੁਖੋ, ਬਾਟੇ ਦਾ ਸਿਧਾਂਤ ਸਮਝਣਾ ਹੈ ਕਿ ਸਾਡੇ ਵਿੱਚ ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਗੁਰੂ ਦੇ ਘਰ ਜਨਮ ਲੈ ਲਿਆ ਤੇ ਬਾਕੀ ਜਨਮ ਸਾਡਾ ਹੋਰ ਪਾਸੇ ਕੋਈ ਮੁੱਕ ਗਿਆ, ਫਿਰ ਨਹੀਂ ਹੈ, ਅਸੀਂ ਸਿਰਫ ਗੁਰੂ ਦੇ ਹਾਂ। ਬਾਟੇ ਦਾ ਸਿਧਾਂਤ ਇਹ ਸੀ ਵੀ ਸਾਡੇ ਵਿੱਚ ਅੱਜ ਤੋਂ ਬਾਅਦ ਕੋਈ ਜਾਤ ਪਾਤ, ਛੂਤ ਛਾਤ, ਊਚ ਨੀਚ ਭੇਦ ਭਾਵ ਮੁੱਕ ਗਏ ਨੇ, ਅਸੀਂ ਸਿਰਫ ਗੁਰੂ ਦੇ ਹਾਂ, ਸਿਰਫ ਗੁਰੂ ਦੇ। ਤੇ ਗੁਰੂ ਨੇ ਤੇ ਸਾਰਿਆਂ ਨੂੰ ਬਾਟੇ ਦੇ ਵਿੱਚੋਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਦੇ ਕੇ ਇੱਕ ਕੌਮ ਬਣਾਇਆ। ਹਰ ਤਰੀਕੇ ਦੀ ਸਾਡੇ ਵਿੱਚੋਂ ਧੜੇਬੰਦੀ ਖਤਮ ਕੀਤੀ, ਅਸੀਂ ਖਾਲਸੇ ਬਣ ਗਏ, ਸਿੱਖ ਬਣ ਗਏ। ਪਰ ਅੱਜ ਤੇ ਆਪਾਂ ਇਹ ਵੇਖਦੇ ਹਾਂ, ਜਿਵੇਂ ਨਾ ਪਹਾੜੀ ਰਾਜਿਆਂ ਨੇ ਇੱਕ ਮਸਤ ਹਾਥੀ ਭੇਜਿਆ ਸੀ ਸ਼ਰਾਬਾਂ ਸ਼ਰੂਬਾਂ ਪਿਆ ਕੇ ਵੀ ਲੋਹਗੜ੍ਹ ਦਾ ਦਰਵਾਜ਼ਾ ਤੋੜ ਤੇ ਆਨੰਦਗੜ੍ਹ ਤੇ ਆਨੰਦਪੁਰ ਸਾਹਿਬ ਦੀ ਵਿਚਾਰਧਾਰਾ ਨੂੰ ਨੇਸ਼ਤੋ ਨਾਬੂਦ ਕਰ। ਅੱਜ ਕੌਮ ਬਾਟੇ ਦੇ ਸਿਧਾਂਤ ਤੋਂ ਟੁੱਟ ਕੇ ਵੰਡੀਆਂ ਦੇ ਵਿੱਚ ਪੈ ਰਹੀ ਹੈ, ਔਰ ਵੰਡੀਆਂ ਜਿਹੜੀਆਂ ਨੇ ਵੱਧ ਰਹੀਆਂ ਨੇ।
ਵੰਡੀਆਂ ਇੱਥੋਂ ਤੱਕ ਆ ਗਈਆਂ ਨੇ। ਵੇਖੋ, ਅਸੀਂ ਜਿਹੜੇ ਗੁਰੂ ਕੇ ਸਾਹਿਬਜ਼ਾਦੇ ਨੇ, ਇਹਨਾਂ ਨੂੰ ਪੈਗੰਬਰੀ ਜ਼ਲਾਲ ਦੇ ਵਿੱਚ ਮੰਨਦੇ ਹਾਂ, ਔਰ ਪੰਥ ਸਦੀਆਂ ਤੋਂ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਸਭਾ, ਸ਼ਹੀਦੀ ਦਿਹਾੜਿਆਂ ਵਜੋਂ ਮਨਾਉਂਦਾ ਹੈ, ਪਰ ਇਹ ਕੁਝ ਸਮੇਂ ਤੋਂ ਹੋਇਆ, ਗੈਰ ਕਰਦੇ ਤੇ ਠੀਕ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਵੀਰ ਬਾਲ ਦਿਵਸ, ਗੱਲ ਇਹ ਨਹੀਂ ਸਾਰੇ ਮਨਾ ਲੈਣ, ਪਰ ਮਨਾਉਣ ਉਂਝ ਜਿਵੇਂ ਕੌਮ ਨੇ ਰਵਾਇਤ ਬਣਾਈ ਹੋਈ ਹੈ। ਕੌਮ ਦੀਆਂ ਰਵਾਇਤਾਂ ਦੇ ਨਾਲ ਅੱਜ ਇਹਨਾਂ ਨੇ ਆਹ ਕੀਤਾ, ਕੱਲ੍ਹ ਨੂੰ ਕੋਈ ਹੋਰ ਇਤਿਹਾਸ ਨੂੰ ਆਪਣੇ ਤਰੀਕੇ ਦੇ ਨਾਲ ਫਿਰ ਉਹ ਪੇਸ਼ ਕਰਨਗੇ, ਆਪਣੇ ਚੋਖਟੇ ਦੇ ਵਿੱਚ ਲਿਆਉਣਗੇ। ਔਰ ਜਿਹੜਾ ਸਾਡਾ ਇਤਿਹਾਸ ਬ੍ਰਹਿਮੰਡੀ ਹੈ, ਸਮੁੱਚੀ ਮਾਨਵਤਾ ਲਈ ਹੈ, ਉਹਨੂੰ ਇੱਕ ਥਾਂ ਦੇ ਉੱਤੇ ਸੀਮਿਤ ਕਰ ਦੇਣਗੇ। ਇਹ ਜਿਹੜੀ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਇਹ ਗੱਲ ਬੜੇ ਪੁੱਠੇ ਪਾਸੇ ਜਾਵੇਗੀ। ਪਰ ਗੁਰੂ ਨੇ ਤੇ ਬਾਟੇ ਦਾ ਸਿਧਾਂਤ ਦਿੱਤਾ ਤੇ ਇੱਕ ਬਣਾਇਆ। ਅੱਜ ਸਾਡੇ ਵਿੱਚ ਇੰਨੀਆਂ ਮਤਲਬ ਵੰਡੀਆਂ ਨੇ ਕਿ ਘੱਟੋ ਘੱਟ ਇਸ ਮਸਲੇ ਦੇ ਉੱਤੇ ਹੀ ਕਈ ਵੱਡੇ ਵੱਡੇ ਪ੍ਰਬੰਧਕ ਜਾਂ ਪ੍ਰਬੰਧਕ ਕਮੇਟੀਆਂ ਨਹੀਂ ਇੱਕ ਮੁੱਠ ਹੋ ਸਕੀਆਂ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸਿਰਫ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਵਜੋਂ ਹੀ ਮਨਾਵਾਂਗੇ, ਉਹ ਸਾਡੇ ਸਾਹਿਬਜ਼ਾਦੇ ਨੇ। ਤੋ ਗੁਰਮੁਖੋ, ਬਾਟਾ ਬਾਟਾ ਦੇ ਕੇ ਗੁਰੂ ਨੇ ਇੱਕ ਬਣਾਇਆ। ਅੱਜ ਫੇਰ ਜਦੋਂ ਬਾਟੇ ਦੇ ਕੋਲ ਜਾਣੇ, ਅੰਮ੍ਰਿਤ ਛਕਦੇ ਆ, ਇੱਕ ਹੋਈਏ। ਸਾਹਿਬਜ਼ਾਦਿਆਂ, ਗੁਰ ਇਤਿਹਾਸ, ਗੁਰੂ ਪਾਤਸ਼ਾਹ ਇਸ ਮਸਲੇ ਦੇ ਉੱਤੇ ਸਾਨੂੰ ਇਹ ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਤ੍ਰਿਸ਼ਨਾ ਦੇ ਅਧੀਨ ਹੋ ਕੇ ਦੂਜਿਆਂ ਦੇ ਇਹਦਾ ਨੱਚਣਾ ਨਹੀਂ ਚਾਹੀਦਾ ਹੈ। ਇਹ ਤ੍ਰਿਸ਼ਨਾ ਪ੍ਰਬਲ ਹੈ।